ਮੈਂ ਕਹਿੰਦਾ ਬੰਦੇ ਨੇ ਕਾਹਠ ਸਿਰਾ ਹੀ ਕੱਢੀ ਆ, ਕਿਉਂਕਿ ਸਾਰੇ ਪਾਸੇ ਹਵਾ ਕ੍ਰਾਸ ਕਰਦੀ ਆ।
ਹਾਂ।
ਹਨਾ, ਠੀਕ ਆ, ਹਵਾ ਕ੍ਰਾਸ ਕਰੂਗੀ, ਜਦੋਂ ਹਵਾ ਕ੍ਰਾਸ ਕਰੂਗੀ ਫਿਰ ਹਵਾ ਇੱਧਰ ਆਊਗੀ, ਬਾਈ ਦੀ ਲੰਘੂਗੀ। ਖੜ ਕੇ ਐਂ ਲੱਗਦਾ ਜਿਵੇਂ ਜਮਾਂ ਠੰਡਾ ਮਾਹੌਲ।
ਏਸੀ ਦਾ ਢੂਆ ਬਣਦੀ ਹੈ ਕਹਿ ਦਈਏ ਨਾ।
ਮੈਂ ਕਹਿੰਦਾ ਯਾਰ ਪੂਰਾ ਹੁਣ ਬਾਹਰ ਵੀ ਹਵਾ ਚੱਲਦੀ, ਅੰਦਰ ਤਾਂ ਐਂ ਚੱਲਦੀ ਹੈ ਜਿਵੇਂ ਮੰਨ ਕੇ ਚੱਲ ਹਨੇਰੀ ਆਈ ਹੁੰਦੀ ਹੈ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਬਹੁਤ ਕਮਾਲ ਦੀ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਮੈਂ। ਅਸੀਂ ਨਾ ਬਾਈ ਜਲੰਧਰ ਏਰੀਏ 'ਚ ਆਏ ਸੀ। ਤੁਹਾਨੂੰ ਜਲੰਧਰ ਏਰੀਆ ਦੇ ਦਿਲ ਦਾ ਵੀ ਪਤਾ ਤੇ ਜਲੰਧਰ ਏਰੀਆ ਦੇ ਸ਼ੌਂਕਾਂ ਦਾ ਵੀ ਪਤਾ ਵੀ ਜਲੰਧਰ ਏਰੀਏ ਦੇ ਬੰਦਿਆਂ ਦੇ ਕਿਹੋ ਜਿਹੇ ਸ਼ੌਂਕ ਹੁੰਦੇ ਆ। ਤੇ ਮੈਂ ਨਾ ਬਾਈ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀਗੀ। ਇੱਧਰਲੇ ਪਾਸੇ ਦੇਖੋ ਤੁਸੀਂ, ਬਾਈ ਹੋਰਾਂ ਦੇ ਘਰ ਤੇ ਉੱਤੇ ਦੇਖੋ ਤੁਸੀਂ, ਆਹ ਚੀਜ਼ ਪਾਈ ਹੋਈ ਆ। ਅਸੀਂ ਦੂਰੋਂ ਦੇਖਿਆ ਯਾਰ, ਇਹ ਕਿ ਜੁਗਾੜ ਕੀ ਹੋ ਸਕਦਾ? ਫੇਰ ਅਸੀਂ ਬਾਈ ਦੇ ਨਾਲ ਗੱਲਬਾਤ ਕੀਤੀ। ਹੁਣ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਉਣੇ ਆ ਵੀ ਕੀ ਸਿਸਟਮ ਆ ਇਹ। ਬਈ ਇੱਕ ਤਾਂ ਇੱਧਰਲੇ ਪਾਸੇ ਐਡੀ ਕੋਠੀ ਤੇ ਇੱਧਰਲੇ ਪਾਸੇ ਨਾਲ ਯਾਰ ਆਹ ਛੰਨ ਦੀ ਮੰਨ ਕੇ ਚਲੋ ਬਣਾਈ ਹੋਈ ਹੈ ਨਾ। ਇਹ ਸਾਨੂੰ ਗੱਲ ਹਾਜ਼ਮ ਜਿਹੀ ਨਹੀਂ ਹੋਈ। ਮੈਂ ਕਿਹਾ ਇਹਦੇ ਪਿੱਛੇ ਕੋਈ ਨਾ ਕੋਈ ਤਾਂ ਮਕਸਦ ਹੋਊਗਾ। ਫਿਰ ਅੱਗੇ ਆਪਾਂ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਅੰਦਰ ਜਾ ਕੇ ਵੀ ਕੀ ਮਕਸਦ ਹੈ ਇਹਦਾ ਤੇ ਕਿਹੜੇ ਮਕਸਦ ਲਈ ਬਣਾਈ ਗਈ ਸੀ।
ਮੈਂ ਕੀ ਕਹੂੰਗਾ?
ਹੁਣ ਨਾ ਮਿੱਤਰੋ, ਮੈਂ ਤੁਹਾਨੂੰ ਤਾਹਾਂ ਲੈ ਆਇਆ ਜੀ, ਜਿੱਥੇ ਇਹ ਝੌਂਪੜੀ ਜਿਹੜੀ ਕਿ ਬਣੀ ਹੋਈ ਆ। ਆਹ ਦੇਖੋ ਇੱਧਰਲੇ ਪਾਸੇ। ਮੈਂ ਕਹਿੰਦਾ ਯਾਰ ਹੈਰਾਨ ਹੋ ਗਿਆ ਵੀ ਐਡੇ ਲੋਕ ਕੁਦਰਤੀ ਪ੍ਰੇਮੀ ਬੈਠੇ ਆ। ਅੱਜ ਦਾ ਜ਼ਮਾਨਾ ਏਸੀਆਂ ਦਾ ਜ਼ਮਾਨਾ ਬਈ, ਕਿਉਂਕਿ ਲੋਕ ਕਹਿੰਦੇ ਵੀ ਪੱਖੇ ਨਾਲ ਨਹੀਂ ਸਰਦਾ, ਨਾ ਸਰੇ ਕੂਲਰ ਨਾਲ, ਵੀ ਏਸੀ ਲਵਾਓ, ਏਸੀ ਪਾਓ ਠੰਡ ਕਾਲਜੇ 'ਚ, ਹੈਂ। ਤੇ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਵਾਂ, ਬੇਸ਼ੱਕ ਏਸੀ ਊਸੀ ਲੱਗੇ ਹੋਏ ਆ, ਪਰ ਬਾਈ ਕਹਿੰਦੇ ਜਿਹੜਾ ਕੁਦਰਤੀ ਨਜ਼ਾਰਾ ਉਹ ਕੁਦਰਤੀ ਵੀ ਆ। ਇਹ ਬਾਈ ਕਹਿੰਦੇ ਵੀ ਹਰੇਕ ਸਾਲ ਇਹ ਰਿਪੇਅਰ ਕਰਾਉਣੀ ਪੈਂਦੀ ਆ ਸਾਨੂੰ, ਪਰ ਜਿਹੜਾ ਸਵਾਦ ਇਹਦੇ ਅੰਦਰ ਜਾ ਕੇ ਹੈ ਨਾ, ਉਹ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਆਹ ਦੇਖੋ ਮਿੱਤਰੋ, ਹਜੇ ਇਹਨਾਂ ਨੇ ਰਿਪੇਅਰ ਵਗੈਰਾ ਕਰਵਾਉਣੀ ਆ ਇਹ। ਬਾਕੀ ਆਹ ਦੇਖੋ ਯਾਰ, ਇੰਨੀ ਯਾਰ ਠੰਡਾ, ਮੈਂ ਕਹਿੰਦਾ ਏਸੀ ਨਾਲੋਂ ਠੰਡੀ ਆ ਇਹ। ਤੁਸੀਂ ਦੇਖੋ ਯਾਰ, ਹੁਣ ਦੇਖਾਂ ਤੁਹਾਨੂੰ ਵੀ ਨਹੀਂ ਪਤਾ ਲੱਗ ਰਿਹਾ ਹੋਊਗਾ, ਕੋਲੇ ਖੜ ਕੇ ਮਹਿਸੂਸ ਕਰੋਗੇ ਫਿਰ ਪਤਾ ਲੱਗੂਗਾ। ਬਹੁਤ ਘੈਂਟ ਚੀਜ਼ ਆ। ਆਹ ਦੇਖੋ, ਬਾਈ ਕਹਿੰਦਾ ਜਦੋਂ ਦੀ ਅਸੀਂ ਬਣਵਾਈ ਆ ਨਾ, ਲੋਕ ਸਾਤੋਂ ਉਹ ਬੰਦੇ ਦਾ ਨੰਬਰ ਲੈ ਗਏ ਆ ਜਿਹਨੇ ਬਣਾਈ ਆ, ਵੀ ਲੋਕਾਂ ਨੇ, ਅਣਗਿਣਤ ਲੋਕਾਂ ਨੇ, ਜਿਵੇਂ ਰੋਡ ਤੇ ਹੈ ਨਾ, ਰੋਡ ਤੇ ਬਾਈ ਦਾ ਘਰ ਆ, ਉਹ ਸਾਹਮਣੇ ਰੋਡ ਆ ਦੇਖੋ, ਤੇ ਅਣਗਿਣਤ ਬੰਦੇ ਇੱਥੇ ਆ ਕੇ ਜਾਂਦੇ ਆ ਰੋਡ ਤੇ। ਹੁਣ ਜਿਵੇਂ ਸਾਨੂੰ ਦਿਸ ਗਈ ਇਹ ਚੀਜ਼, ਹੁਣ ਅਸੀਂ ਗਾਂਹ ਹੋਰਾਂ ਨੂੰ ਵੀ ਦੱਸਾਂਗੇ ਵੀ ਯਾਰ ਆਹ ਚੀਜ਼ ਲਵਾਓ, ਘੈਂਟ ਆ, ਬਣਵਾਓ ਹਨਾ। ਬਾਕੀ ਬਾਈ ਕਹਿੰਦੇ ਵੀ ਲੋਹੇ ਦਾ ਫਰੇਮ ਆ, ਜੇ ਕੱਲੀ ਝੌਂਪੜੀ ਹੋਵੇ ਤਾਂ ਮੀਂਹ ਕਣੀ ਦੇ ਚੱਕਰ 'ਚ ਹੁੰਦਾ ਵੀ ਡਰ ਆ ਵੀ ਭਿੱਜ ਜੂਗੀ, ਉਹ ਹੋ ਜੂਗੀ ਹਨਾ, ਵੀ ਮੰਨ ਕੇ ਚੱਲੋ ਖਿੰਡ ਜੂਗੀ, ਉਹ ਚੱਕਰ ਨਹੀਂ ਹੈਗਾ। ਬਾਕੀ ਆ ਕਾਨਿਆਂ ਦਾ ਸਿਸਟਮ ਆ ਸਾਰਾ ਵਿਚਾਲੇ ਵਿਚਾਲੇ, ਬਾਕੀ ਆਸੇ-ਪਾਸੇ ਫਰੇਮ ਲੋਹੇ ਦਾ ਨਾ। ਬਾਕੀ ਬਹੁਤ ਘੈਂਟ ਚੀਜ਼ ਲੱਗੀ ਆ ਆਪਾਂ ਨੂੰ ਤਾਂ, ਇੰਨੀ ਠੰਡੀ ਰਹਿੰਦੀ ਆ ਇੱਥੇ, ਨਾ ਕਿਸੇ ਪੱਖੇ ਦੀ ਲੋੜ ਆ, ਭਾਵੇਂ ਚਾਰੇ ਪਾਸੇ ਤੋਂ ਬੰਦ ਹੋਵੇ ਫਿਰ ਵੀ ਕੋਈ ਚੱਕਰ ਨਹੀਂਗਾ, ਹਵਾ ਆਵੇ ਨਾ ਆਵੇ ਨਾ, ਇੰਨੀ ਘੈਂਟ ਚੀਜ਼ ਆ। ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ ਜਾ ਕੇ, ਸਾਰਾ ਫਰੇਮ ਦਿਖਾਉਣਾ। ਬਈ ਬੰਦਿਆਂ ਦਾ ਦਿਮਾਗ ਦੇਖੋ ਤੁਸੀਂ ਹਨਾ, ਘੈਂਟ ਗੱਲਬਾਤ ਆ ਜਮਾਂ ਯਾਰ ਸਿਰੇ ਦੀ, ਮੈਨੂੰ ਬਹੁਤ ਚੀਜ਼ ਘੈਂਟ ਲੱਗੀ ਇਹ। ਆਹ ਦੇਖੋ, ਚਾਰੇ ਪਾਸਿਆਂ ਤੋਂ ਸਿਰਾ ਹੀ ਲੱਗਦੀ ਆ। ਉਹ ਸਾਹਮਣੇ ਰੋਡ ਆ, ਰੋਡ ਤੋਂ ਜਦੋਂ ਬੰਦਾ ਦੇਖਦਾ ਇੱਕ ਵਾਰ ਤਾਂ ਬੰਦੇ ਦੇ ਮਨ 'ਚ ਇਹ ਗੱਲ ਆਉਂਦੀ ਆ ਵੀ ਯਾਰ ਇਹ ਬਣਾਈ ਕਿਹੜੇ ਮਕਸਦ ਨੂੰ ਹੋਊਗੀ। ਬਾਈ ਕਹਿੰਦੇ ਵੀ ਅਸੀਂ ਮਕਸਦ ਨੂੰ ਇਹੀ ਬਣਾਈ ਸੀ ਵੀ ਸਾਨੂੰ ਚੀਜ਼ ਵਧੀਆ ਲੱਗਦੀ ਆ, ਇਹ ਬੈਠਣ ਬੂਠਣ ਦਾ ਵਧੀਆ ਰਹਿੰਦਾ। ਜਦੋਂ ਕੋਈ ਮੰਨ ਕੇ ਚੱਲੋ ਅੰਦਰਲੀ ਹਵਾ ਨਹੀਂ ਲੈਣੀ ਹੁੰਦੀ, ਕੋਈ ਕੁਦਰਤੀ ਹਵਾ ਲੈਣੀ ਹੁੰਦੀ ਆ, ਕੁਦਰਤੀ ਠੰਡ ਮੰਨਣੀ ਹੁੰਦੀ ਆ, ਉਦੋਂ ਬਾਈ ਕਹਿੰਦੇ ਇਹਦੇ ਵਿੱਚ ਅਸੀਂ ਬਹਿ ਜਾਂਦੇ ਆ ਕੇ ਤੇ ਨਜ਼ਾਰਾ ਫੁੱਲ ਆਉਂਦਾ ਬਾਈ। ਬਾਕੀ ਇਹ ਸਾਲ ਸਾਲ ਬਾਅਦ ਇਹਨੂੰ ਜਿਹੜੀ ਮਾੜਾ ਮੋਟਾ ਪੇਂਟ ਹੁੰਦਾ ਇਹ ਕਰਵਾਉਣਾ ਪੈਂਦਾ, ਫਿਰ ਪੇਂਟ ਹੋਣ ਤੋਂ ਬਾਅਦ ਤਾਂ ਬਹੁਤ ਸੋਹਣੀ ਲੱਗਦੀ ਹੈ ਨਾ ਇਹ। ਬਹੁਤ ਘੈਂਟ ਚੀਜ਼ ਆ ਬਾਈ। ਬਾਕੀ ਬਲਬ ਬੁਲਬ ਵੀ ਲੱਗ ਜਾਂਦੇ ਇਹਦੇ ਵਿੱਚ ਜੇ ਰਾਤ ਰੂਤ ਨੂੰ ਕਦੇ ਹਨਾ। ਬਹੁਤ ਸਿਰਾ ਗੱਲਬਾਤ ਆ। ਬਾਕੀ ਦੇਖ ਸਕਦੇ ਹੋ ਮਿੱਤਰੋ, ਤੇ ਸਸਤੀ ਵੀ ਚੀਜ਼ ਬਹੁਤ ਹੋਊਗੀ ਨਾ ਜਿਸ ਹਿਸਾਬ ਨਾਲ ਹੈਗੀ ਆ ਇਹ। ਸਾਨੂੰ ਬਹੁਤ ਘੈਂਟ ਲੱਗੀ। ਪਹਿਲਾਂ ਤਾਂ ਇਹੀ ਗੱਲ ਆਪਾਂ ਦੇਖ ਸਕਦੇ ਵੀ ਇੱਡੀ ਕੋਠੀ ਦੇ ਨਾਲ ਇਹ ਨਿੱਕੀ ਜਿਹੀ ਝੌਂਪੜੀ, ਇਹ ਮਕਸਦ ਆ ਇਹ ਝੌਂਪੜੀ ਦਾ। ਹੁਣ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਦੱਬ ਕੇ ਮਿੱਤਰੋ ਸ਼ੇਅਰ ਕਰ ਦਿਓ। ਸਾਨੂੰ ਘੈਂਟ ਲੱਗੀ, ਅਸੀਂ ਤੁਹਾਨੂੰ ਦਿਖਾਤੀ ਹਨਾ। ਬਾਕੀ ਬਾਹਲੀ ਇਹ ਹੈ ਨਹੀਂ ਕਿ ਵੀ ਜਿਸ ਹਿਸਾਬ ਨਾਲ ਜੇ ਗੱਲਬਾਤ ਕਰੀਏ, ਜੇ ਕਿਸੇ ਨੇ ਕਰਵਾਉਣਾ ਹੋਵੇ, ਇਸ ਦਾ ਮਕਸਦ ਬਹੁਤ ਵੱਡਾ। ਝੌਂਪੜੀ ਛੋਟੀ ਆ, ਮਕਸਦ ਬਹੁਤ ਵੱਡਾ ਇਹਦਾ ਹਨਾ। ਘੈਂਟ ਆ ਯਾਰ ਗੱਲਬਾਤ, ਮੈਨੂੰ ਤਾਂ ਸਿਰਾ ਲੱਗੀ। ਕਿਉਂ ਬਾਈ, ਸਿਰਾ ਨਾ ਜਮਾਂ ਹੈਂ? ਜਾਣਕਾਰੀ ਮਾੜੀ ਜਿਹੀ ਤੂੰ ਵੀ ਦੇ ਦੇ ਵੀ ਕਿਹੜੇ ਕਿਹੜੇ ਕੰਮ ਨੂੰ ਇਹ ਵੀ ਬੈਸਟ ਹੋ ਸਕਦੀ ਆ।
ਯਾਰ ਇਹ ਮਤਲਬ ਜਿਹੜਾ ਬੰਦਾ ਨਹੀਂ ਏਸੀ ਲਾਉਣਾ ਚਾਹੁੰਦਾ, ਕੁਦਰਤੀ ਹਵਾ ਚ ਰਹਿਣਾ ਚਾਹੁੰਦਾ, ਕੁਦਰਤੀ ਹਵਾ ਲਈ ਸਹੀ ਆ, ਕਿਉਂਕਿ ਬਾਈ ਦੀ ਹਵਾ ਕ੍ਰਾਸ ਹੁੰਦੀ ਆ, ਅੰਦਰ ਖੜ ਕੇ ਐਂ ਲੱਗਦਾ ਜਿਵੇਂ ਜਮਾਂ ਠੰਡਾ ਮੌਸਮ।
ਏਸੀ ਦਾ ਢੂਆ ਬਣਦੀ ਹੈ ਕਹਿ ਦਈਏ ਨਾ।
ਮੈਂ ਕਹਿੰਦਾ ਯਾਰ ਪੂਰਾ ਹੁਣ ਬਾਹਰ ਵੀ ਹਵਾ ਚੱਲਦੀ ਆ, ਅੰਦਰ ਤਾਂ ਐਂ ਚੱਲਦੀ ਆ ਜਿਵੇਂ ਮੰਨ ਕੇ ਚੱਲ ਹਨੇਰੀ ਆਈ ਹੁੰਦੀ ਆ।
ਹਾਂ, ਗੱਲਬਾਤ ਇਹ ਆ ਬਈ ਜਿਵੇਂ ਆਪਾਂ ਕਹਿ ਦਈਏ ਨਾ ਬਈ ਇਹ ਗਰਮੀ 'ਚ ਤਾਂ ਇਹ ਹਾਲ ਹੈ, ਠੰਡ 'ਚ ਕੀ ਹਾਲ ਹੋਊਗਾ?
ਠੰਡ ਲੱਗਦੀ ਹੋਊ ਇੱਥੇ।
ਠੰਡ 'ਚ ਤਾਂ ਬਾਹਲੀ ਠੰਡ ਲੱਗਦੀ ਹੋਊ। ਜੇ ਹੁਣ ਗਰਮੀ 'ਚ ਯਾਰ ਅੰਦਰ ਠੰਡ ਲੱਗੀ ਜਾਂਦੀ, ਠੰਡ 'ਚ ਤਾਂ ਬਾਹਲੀ ਠੰਡ।
ਇੱਕ ਗੱਲ ਆਪਾਂ ਦੇਖੀ ਆ ਬਈ ਜਿਵੇਂ ਯਾਰ ਇਹ ਚੀਜ਼ ਬਣਾਈ ਆ ਤਾਂ ਮੈਂ ਕਹਿੰਦਾ ਬੰਦੇ ਨੇ ਕਾਢ ਸਿਰਾ ਹੀ ਕੱਢੀ ਆ, ਕਿਉਂਕਿ ਸਾਰੇ ਪਾਸੇ ਹਵਾ ਕ੍ਰਾਸ ਕਰਦੀ ਆ।
ਹਾਂ।
ਹਨਾ, ਠੀਕ ਆ, ਹਵਾ ਕ੍ਰਾਸ ਕਰੂਗੀ, ਜਦੋਂ ਹਵਾ ਕ੍ਰਾਸ ਕਰੂਗੀ ਫਿਰ ਹਵਾ ਇੱਧਰ ਆਊਗੀ, ਬਾਈ ਦੀ ਲੰਘੂਗੀ।
ਮੈਂ ਇੱਕ ਗੱਲ ਹੋਰ ਕਹਿਣਾ ਵੀ ਜੇ ਬੰਦ ਹੋਵੇ ਚਾਰੇ ਪਾਸਿਆਂ ਤੋਂ ਤਾਂ ਵੀ ਇਹ ਠੰਡਾ ਬਹੁਤ ਰਹੂਗਾ।
ਨਹੀਂ ਨਹੀਂ, ਫੇਰ ਠੰਡਾ ਘੱਟ ਰਹੂਗਾ, ਕਿਉਂਕਿ ਬਾਈ ਦੀ ਹਵਾ ਕ੍ਰਾਸ ਕਰੂਗੀ ਫਿਰ ਠੰਡਾ ਰਹੂਗਾ, ਕਿਉਂਕਿ ਹਵਾ ਬਾਈ ਦੀ ਲੰਘੂਗੀ ਤਾਂ ਇੱਕ ਤਾਂ ਕਾਨੇ ਕਰਕੇ ਹਵਾ ਦੀ ਨਮੀ, ਜਿਹੜੀ ਨਮੀ ਹੁੰਦੀ ਨਾ ਹਵਾ ਦੀ, ਉਹ ਠੰਡੀ ਹੋ ਜਾਂਦੀ ਹੈ ਕਾਨੇ।
ਬਾਹਰ ਮੈਂ ਕਹਿੰਦਾ ਛਾਵੇਂ ਖੜ ਕੇ ਵੀ ਗਰਮੀ ਆਉਂਦੀ ਹੈ ਤੇ ਅੰਦਰ ਆ ਕੇ ਤਾਂ ਐਂ ਲੱਗਦਾ ਜਿਵੇਂ ਸ਼ਿਮਲੇ ਫਿਰਦੇ ਹੁੰਦੇ ਆ।
ਹਾਂ, ਪੂਰਾ ਵਧੀਆ ਮੌਸਮ ਆ ਯਾਰ।
ਬਹੁਤ।
ਮਤਲਬ ਬਾਈ ਨੇ ਨਾ ਹਜੇ ਬਾਈ ਨੇ ਇਹ ਵੀ ਗੱਲ ਕਹੀ ਆ, ਬਾਈ ਕਹਿੰਦਾ ਨਾ ਅਸੀਂ ਪਹਿਲਾਂ ਤਿਆਰ ਕਰਾਈ ਵੀ ਸੀ ਪੂਰੀ ਇਹ, ਤੇ ਹੁਣ ਥੋੜੀ ਗੌਰ ਘੱਟ ਹੋ ਰਹੀ ਆ। ਕਹਿੰਦਾ ਹੁਣ ਅਸੀਂ ਫੇਰ ਤਿਆਰ ਕਰਾਉਂਦੇ ਆ, ਇਹਨੂੰ ਪੇਂਟ ਕਰਾਂਗੇ, ਪੇਂਟ ਕਰਕੇ ਅਸੀਂ ਪੂਰੀ ਵਧੀਆ ਬਣਾਵਾਂਗੇ, ਫਿਰ ਤੁਹਾਨੂੰ ਸੱਦਾਂਗੇ।
ਹਾਂ, ਬਹੁਤ ਸੋਹਣੀ ਆ ਬਾਈ ਗੱਲਬਾਤ। ਜੇ ਅੱਗੇ ਸਬੱਬ ਬਣਿਆ ਵੀਡੀਓ ਬਣਾਉਣ ਦਾ, ਫੇਰ ਦੁਬਾਰਾ ਬਣਾਵਾਂਗੇ ਨਾ। ਬਾਕੀ ਇੱਕ ਵਾਰ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਆ ਵੀ ਇਹ ਚੀਜ਼ਾਂ ਵੀ ਹੋ ਜਾਂਦੀਆਂ ਯਾਰ ਹਨਾ। ਹੋਰ ਵੀ ਆਪਾਂ ਦੇਖਦੇ ਆ ਹੋਰ ਵੱਡਿਆਂ ਸ਼ਹਿਰਾਂ 'ਚ, ਰਾਜਸਥਾਨ ਦੇ ਵਿੱਚ ਜਾਂ ਠੰਡ ਠੁੰਡ ਤੋਂ ਹੋ ਸਕਦਾ ਬਣਾਈਆਂ ਹੋਣ ਕਿਸੇ ਨੇ, ਪਰ ਪੰਜਾਬ ਦੇ ਵਿੱਚ ਆਪਾਂ ਘੱਟ ਦੇਖੀਆਂ। ਲੋਕ ਬਣਾਉਂਦੇ ਆ, ਸ਼ੌਂਕ ਕਈਆਂ ਦੇ ਵੱਲੇ ਪਾਲੇ ਹੁੰਦੇ ਆ। ਬਾਕੀ ਇਹ ਹੈ ਜਲੰਧਰ ਏਰੀਆ ਬਾਈ ਇੱਕ ਨਾ, ਜਲੰਧਰ ਏਰੀਆ ਦੇ ਬੰਦੇ ਤੁਹਾਨੂੰ ਸ਼ੌਂਕ ਪਤਾ ਹੀ ਹੈ ਵੀ ਕਿਹੋ ਜਿਹੇ ਹਨਾ। ਸਿਰਾ ਗੱਲਬਾਤ ਆ ਤੇ ਕਰੋ ਸ਼ੇਅਰ ਫਿਰ ਦੱਬ ਕੇ, ਹੈਂ, ਕੱਢ ਦੋ ਵੱਟ ਸ਼ੇਅਰ ਕਰਨ ਵਾਲੇ। ਧੰਨਵਾਦ ਵੀਰੇ ਹਨਾ, ਮਿਹਰਬਾਨੀ, thank you.